ਕੇਸਾਂ ਦੇ ਨਾਲ ਹੀ ਸਿੱਖੀ ਹੈ, ਕੇਸਾਂ ਤੋਂ ਬਿਨਾਂ ਸਿੱਖੀ ਨਹੀਂ ਹੈ। ਜਿੱਦਾਂ ਦੇ ਕੇਸ ਗੁਰੂ ਕੀ ਮੋਹਰ ਹੈ, ਮੋਹਰ ਕੋਈ ਵੀ ਕਾਗਜ਼ ਹੋਵੇ, ਉਹਦੇ ਉੱਤੇ ਕਿਸੇ ਵੀ ਅਫਸਰ ਦੀ ਮੋਹਰ ਲੱਗੀ ਹੋਵੇ ਤੇ ਫੇਰ ਹੀ ਉਹ ਗਾੜੀ ਪਾਸ ਹੁੰਦਾ ਹੈ।
ਬੋਲੇ ਸੋ ਨਿਹਾਲ।
ਇਸ ਕਰਕੇ ਜਿਹੜਾ ਸਿੱਖ ਹੈ, ਸਿੱਖ ਨੂੰ ਗੁਰੂ ਸਾਹਿਬਾਨ ਨੇ ਸਰੀਰ ਦਿੱਤਾ ਹੈ, ਇਹ ਸਰੀਰ ਦੇ ਉੱਤੇ ਕੇਸ ਜਿਹੜੇ ਆ ਉਹਨਾਂ ਨੂੰ ਰੱਖਣਾ ਬਹੁਤ ਜ਼ਰੂਰੀ ਹੈ। ਕੇਸਾਂ ਦੀ ਬੇਅਦਬੀ ਨਾ ਕਰਿਆ ਕਰੋ। ਖਾਸ ਕਰਕੇ ਬੀਬੀਆਂ ਭੈਣਾਂ ਵੀ ਬਹੁਤ ਭਰਵੱਟੇ ਦੂਜੇ ਤੀਜੇ ਕੰਮ ਕਰਦੀਆਂ ਨੇ। ਬੀਬੀਆਂ ਵਾਸਤੇ ਵੀ ਇਹ ਗੱਲਾਂ ਸਹੀ ਨਹੀਂ ਆ, ਕਿਉਂ ਜਿੱਦਾਂ ਦੇ ਗੁਰੂ ਨੇ ਬਣਾਇਆ ਹੈ ਉਦਾਂ ਦੇ ਰਹਿਣਾ ਚਾਹੀਦਾ ਹੈ। ਇਸ ਕਰਕੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਜੋ ਗੁਰੂ ਸਾਹਿਬਾਂ ਨੇ ਆਪਾਂ ਨੂੰ ਦਿੱਤਾ ਹੈ ਉਹਦੇ ਧਾਰਨੀ ਹੋ।